2007 ਅਤੇ 8 ਦੌਰਾਨ ਮਾਨਸਾ ਦੇ ਨਿਰਭੈਰ ਨਗਰ ਨੂੰ ਸਰਕਾਰੀ school ਅਲਾਟ ਹੋਇਆ ਸੀ ਤਾਂ ਜੋ ਇੱਥੇ ਬੱਚਿਆਂ ਨੂੰ ਵਿੱਦਿਆ ਦਾ ਦਾਨ ਮਿਲ ਸਕੇ ਅਤੇ ਉਹਨਾਂ ਦਾ ਭਵਿੱਖ ਉਜਵਲ ਹੋ ਸਕੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਤੱਕ ਇਸ school ਨੂੰ ਆਪਣੀ ਕੋਈ ਵੀ ਪੱਕੀ ਬਿਲਡਿੰਗ ਨਸੀਬ ਨਹੀਂ ਹੋਈ। ਚਲੋ ਹੁਣ ਤੁਹਾਨੂੰ ਇਸ bus stand ਵਾਲੇ school ਦੀ ਯਾਤਰਾ ਬਾਰੇ ਦੱਸਦੇ ਹਾਂ। ਸਭ ਤੋਂ ਪਹਿਲਾਂ ਇਸ school ਨੂੰ ਰੈੱਡ ਕਰਾਸ ਦੀ ਥਾਂ ਉੱਤੇ ਬਣਾਉਣ ਦਾ ਫੈਸਲਾ ਲਿਆ ਗਿਆ, ਪਰ school ਦੀ ਥਾਂ ਇੱਥੇ ਬੱਸ ਅੱਡਾ ਬਣਾਇਆ ਗਿਆ ਅਤੇ ਫਿਰ ਇੱਥੇ ਪੁਲਿਸ ਚੌਂਕੀ ਬਣਾ ਦਿੱਤੀ ਗਈ। ਇਸ ਤੋਂ ਬਾਅਦ ਇਸ school ਨੂੰ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਸ਼ਿਫਟ ਕੀਤਾ ਗਿਆ ਅਤੇ ਪਿਛਲੇ ਸਮੇਂ ਤੋਂ ਇਹ school ਇੱਥੇ ਚੱਲ ਰਿਹਾ ਹੈ। ਪਰ ਹੁਣ ਇਸ school ਦੇ ਬੱਚਿਆਂ ਨੂੰ ਮੁੜ ਆਪਣਾ ਬੋਰੀ ਬਿਸਤਰਾ ਚੱਕ ਕੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਜਾਣਾ ਪਿਆ, ਕਿਉਂਕਿ ਧਰਮਸ਼ਾਲਾ ਦੀ ਹਾਲਤ ਖਸਤਾ ਹੋ ਗਈ ਹੈ। ਪਿਛਲੇ ਦਿਨੀ ਹੋਈ ਬਰਸਾਤ ਦੇ ਕਾਰਨ ਇਸ ਦੀ ਹਾਲਤ ਹੋਰ ਬਦ ਤੋਂ ਬਦਤਰ ਹੋ ਗਈ ਹੈ। ਕੰਧਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ, ਛੱਤਾਂ ਚੋ ਰਹੀਆਂ ਨੇ ਤੇ ਇਸੇ ਕਾਰਨ ਇਮਾਰਤ ਕਦੇ ਵੀ ਡਿੱਗ ਸਕਦੀ ਹੈ। ਇਸ ਲਈ ਹੁਣ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ। ਉੱਥੇ ਹੀ ਸਾਰੇ ਮਾਮਲੇ ਦੇ ਉੱਤੇ ETV Bharat ਦੇ ਪੱਤਰਕਾਰ ਦੇ ਵੱਲੋਂ ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ school ਦੀ ਕੰਧਾਂ ਦੇ ਵਿੱਚ ਤਰੇੜਾਂ ਆਉਣ ਕਾਰਨ ਇਹ ਬਿਲਡਿੰਗ ਕਿਸੇ ਵੀ ਸਮੇਂ ਡਿੱਗ ਸਕਦੀ ਹੈ ਅਤੇ ਸਰਕਾਰ ਨੂੰ ਉਹਨਾਂ ਦੇ ਵੱਲੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਇਹ school ਬਾਰੇ ਕਹਿਣਾ ਸਾਨੂੰ ਬਹੁਤ ਤਰਸ ਆ ਰਿਹਾ ਬੱਚਿਆਂ ਤੇ। ਅਸੀਂ ਦੇਖਦੇ ਹਾਂ, ਪਹਿਲਾਂ ਜਗ੍ਹਾ ਹੀ ਥੋੜ੍ਹੀ ਹੈ, ਜਗ੍ਹਾ ਜਿਹੜੀ ਧਰਮਸ਼ਾਲਾ ਨਾ ਠੂਠਿਆਂ ਰੋਡ ਨਿਰਵੈਰ ਨਗਰ ਦੇ ਵਿੱਚ ਜਗ੍ਹਾ ਹੀ ਥੋੜ੍ਹੀ ਹੈ, ਇਹ ਬੱਚਿਆਂ ਨੂੰ ਬੈਠਣ ਨੂੰ ਜਗ੍ਹਾ ਨਹੀਂ ਪੂਰੀ ਆ ਰਹੀ। ਤੇ ਦੂਜੇ ਨੰਬਰ 'ਤੇ ਜੀ ਇਹ ਜਿਹੜਾ school ਦੀ ਵੀ ਹਾਲਤ ਬਹੁਤ ਬੁਰੀ ਹੈ, ਅੱਜ ਡਿੱਗੀ ਕੱਲ੍ਹ ਨੂੰ ਡਿੱਗੀ, ਡਿੱਗ ਜਾਣਾ ਇਸਨੇ। ਤਾਹਾਂ ਤੋਂ ਛੱਤਾਂ ਇੱਟਾਂ ਦੀਆਂ ਲੱਗੀਆਂ ਹੋਈਆਂ ਨੇ, ਉਹ ਇੱਟਾਂ ਪਾਟ ਗਈਆਂ, ਪਾਣੀ ਵਿੱਚ ਵੜ ਗਿਆ, ਪਾਣੀ ਚੋਂ ਰਿਹਾ ਟਿੱਪ ਟਿੱਪ, ਤੇ ਅਗਲੇ ਸਮੇਂ ਦੇ ਵਿੱਚ ਬਹੁਤ ਭਿਆਨਕ ਹੋ ਸਕਦਾ ਇਹ। ਮਤਲਬ ਵੀ ਜਿਹੜੀ ਇੱਥੇ ਬੱਚਿਆਂ ਦਾ ਪੜ੍ਹਨਾ ਬਿਲਕੁਲ ਹੀ ਠੀਕ ਨਹੀਂ ਹੈਗਾ। ਹੁਣ ਇਹਨਾਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੰਗਰ ਹਾਲ ਦੇ ਵਿੱਚ ਥੋੜ੍ਹੀ ਜਗ੍ਹਾ ਉੱਥੇ ਸੈੱਟ ਕੀਤਾ ਹੋਇਆ, ਉੱਥੇ ਟਾਈਮ ਪਾਸ ਕਰ ਰਹੇ ਨੇ ਬੱਚੇ, ਮੈਡਮਾਂ ਉੱਥੇ ਪੜ੍ਹਾ ਰਹੀਆਂ ਨੇ। ਇਸ ਵਾਸਤੇ ਬਸਤੀ ਸਾਰੀ ਅਸੀਂ ਕਹਿ ਰਹੇ ਹਾਂ ਜੀ, ਜਿਹੜਾ ਆਪਣੇ ਕੋਲ ਜਗ੍ਹਾ ਪਈ ਹੈ ਨਾ ਇੱਥੇ ਬਸਤੀ ਦੇ ਵਿੱਚ, ਨਿਰਵੈਰ ਨਗਰ ਦੇ ਵਿੱਚ ਮਾਲ ਮੰਡੀ ਸੀ, ਮਾਲ ਮੰਡੀ ਹੁਣ ਇੱਥੇ ਸ਼ਹਿਰ ਹੀ ਚੱਕੀ ਗਈ। ਉਹਦੇ ਵਿੱਚ 12 ਕਿੱਲੇ ਸੀ, 6 ਕਿੱਲਿਆਂ 'ਚ ਤਾਂ ਹਸਪਤਾਲ ਬਣਾਇਆ ਗਿਆ, ਕੁਛ ਬਾਕੀ 5-6 3-4 ਕਿੱਲੇ ਬਾਕੀ ਵਿਹਲੇ ਪਏ ਨੇਗੇ। ਉਹ ਜਿਹੜੇ ਵਿਹਲੇ ਪਏ ਨੇ ਉਹਦੇ ਵਿੱਚ school ਬਣਾਇਆ ਜਾਵੇ, ਬੜਾ ਸਸਤਾ school ਬਣੂਗਾ, ਰੋਡ ਦੇ ਉੱਪਰ ਹੈ, ਬੱਚਿਆਂ ਨੂੰ ਜਾਣਾ ਆਉਣਾ ਵੀ ਸੌਖਾ ਹੈਗਾ। ਤੇ ਇਸ ਕਰਕੇ ਉਹ ਪਾਣੀ ਖੜਾ ਉਹਦੇ ਵਿੱਚ, ਪਿਛਲੇ ਪਾਸੇ ਤਾਂ ਮਤਲਬ ਵੀ ਜਗ੍ਹਾ ਪਿਛਲੇ ਪਾਸੇ ਵੀ ਕੰਧਾਂ ਨੇ, ਇੱਧਰ ਪਾਸੇ ਹਸਪਤਾਲ ਦੀ ਕੰਧ ਹੈ, ਥੋੜ੍ਹਾ ਹੀ ਪੈਸਾ ਖਰਚਾ ਹੋਣਾ ਸਰਕਾਰ ਦਾ। ਮੰਨ ਲਓ school ਬਹੁਤ ਟੌਪ ਦਾ ਬਣ ਸਕਦਾ, ਜਿਵੇਂ ਬਸਤੀ ਵੱਡੀ ਆ school ਵੀ ਵੱਡਾ ਬਣ ਸਕਦਾ। ਉਹਦੇ ਵਿੱਚ ਸਰਕਾਰ ਦੀ ਵੀ ਬੜੀ ਇੱਜ਼ਤ ਹੈ ਤੇ ਪੰਜਾਬ ਦੀ ਬੜੀ ਇੱਜ਼ਤ ਹੈਗੀ। ਜੇ ਮੰਨ ਲਓ ਵੀ ਇੱਥੇ ਬੱਚੇ ਅਨਪੜ੍ਹ ਰਹਿ ਗਏ, ਆਪਾਂ ਬੱਚਿਆਂ ਨੂੰ ਅੱਗੇ ਲਿਆ ਰਹੇ ਹਾਂ, ਗਰੀਬਾਂ ਨੂੰ ਲਾਲਚ ਦੇ ਕੇ ਰੋਟੀ ਖਵਾ ਕੇ ਅੱਗੇ ਲਿਆ ਰਹੇ ਵੀ ਆਓ ਭਾਈ school ਦੇ ਵਿੱਚ ਪੜ੍ਹੋ, ਤੁਸੀਂ ਤਰੱਕੀ ਕਰੋ, ਤੁਸੀਂ ਕਿਉਂ ਗਲੀਆਂ ਦੇ ਵਿੱਚ ਭਟਕਦੇ ਫਿਰਦੇ ਹੋ। ਉਹਦੇ ਵਾਸਤੇ ਸਰਕਾਰ ਦੀ ਬਹੁਤ ਵੱਡੀ ਇੱਜ਼ਤ ਹੈ ਜੇ school ਬਣ ਜੇ। ਬੇਨਤੀ ਹੈ ਸਰਕਾਰ ਨੂੰ ਮੌਕਾ ਦੇ ਕੇ ਸਾਡੀ ਇਹ ਪੁਕਾਰ ਸੁਣੀ ਜਾਵੇ ਬਸਤੀ ਦੀ।
ਉਧਰ ਵਾਰਡ ਵਾਸੀ ਬਲਵੰਤ ਸਿੰਘ ਨੇ ਗੁੱਸਾ ਜ਼ਾਹਿਰ ਕਰਦਿਆਂ ਆਖਿਆ ਕਿ ਸਰਕਾਰਾਂ ਦੀ ਇਸ ਤੋਂ ਵੱਧ ਬੇਸ਼ਰਮੀ ਹੋਰ ਕੀ ਹੋਵੇਗੀ ਕਿ ਜਿਸ ਸਕੂਲ ਦੇ ਵਿੱਚ 250 ਬੱਚੇ ਪੜ੍ਹਦੇ ਹੋਣ ਅਤੇ 9 ਅਧਿਆਪਕ ਪੜ੍ਹਾਉਂਦੇ ਹੋਣ, ਉਸ ਸਕੂਲ ਨੂੰ ਇੱਕ ਆਪਣੀ ਬਿਲਡਿੰਗ ਵੀ ਨਸੀਬ ਨਹੀਂ ਹੋਈ ਅਤੇ ਬੱਚਿਆਂ ਨੂੰ ਧਰਮਸ਼ਾਲਾ ਦੇ ਵਿੱਚ ਤੇ ਫਿਰ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਪੜ੍ਹਨ ਨੂੰ ਮਜਬੂਰ ਹੋਣਾ ਪੈ ਰਿਹਾ ਹੈ।
ਇਹ ਧਰਮਸ਼ਾਲਾ ਹੈਗੀ, ਧਰਮਸ਼ਾਲਾ ਦੇ ਵਿੱਚ ਪਿਛਲੇ 15 ਸਾਲਾਂ ਤੋਂ ਮਤਲਬ ਕਿ school ਚਲਾਇਆ ਜਾ ਰਿਹਾ ਹੈ, ਆਰਜੀ school ਜਿਹਨੂੰ ਕਹਿ ਸਕਦੇ ਹਾਂ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਕਿਸੇ ਵੀ ਸਰਕਾਰ ਨੇ ਮਤਲਬ ਕਿ ਉਹ 250 ਬੱਚਾ ਇਹਦੇ school ਦੇ ਵਿੱਚ ਪੜ੍ਹਦਾ ਗਾ, 9 ਸਰਕਾਰੀ ਟੀਚਰ ਉਹਨਾਂ ਨੂੰ ਪੜ੍ਹਾਉਂਦੇ ਨੇ, ਪਿਛਲੇ ਸਾਲਾਂ ਤੋਂ ਇਸੇ ਧਰਮਸ਼ਾਲਾ ਦੇ ਵਿੱਚ ਪੜ੍ਹਾ ਰਹੇ ਨੇ। ਬੜੀ ਬੇਸ਼ਰਮੀ ਰਹੀ ਇੱਥੋਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਦੀ, ਜਿਹੜੇ ਉਹ 250 ਬੱਚੇ ਨੂੰ ਅੱਜ ਤੱਕ ਮਤਲਬ ਕਿ 15 ਸਾਲਾਂ ਦੇ ਵਿੱਚ school ਮੁਹੱਈਆ ਨਹੀਂ ਕਰਾ ਸਕੇ। ਕਹਿਣ ਨੂੰ ਤਾਂ 3.5 3.75 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਚੱਲਦੀ ਨੂੰ, ਬੜੇ ਵੱਡੇ ਵੱਡੇ ਬੋਰਡ ਲਾ ਕੇ ਸਿੱਖਿਆ ਕ੍ਰਾਂਤੀ ਦੇ ਮਤਲਬ ਕਿ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਹ ਸਰਕਾਰ ਵੀ ਮਤਲਬ ਕਿ ਇਹਨਾਂ ਬੱਚਿਆਂ ਨੂੰ school ਮੁਹੱਈਆ ਨਹੀਂ ਕਰਵਾ ਸਕੀ। ਹੁਣ ਪਿਛਲੇ ਦਿਨੀ ਬਾਰਿਸ਼ਾਂ ਦੇ ਨਾਲ ਮਤਲਬ ਕਿ ਜਿਹੜਾ ਇਹ ਧਰਮਸ਼ਾਲਾ ਦੇ ਜਿਹੜੇ ਕਮਰੇ ਉਹ ਕੰਡਮ ਹੋ ਗਏ, ਛੱਤਾਂ ਚੋਣ ਲੱਗ ਗਈਆਂ, ਜਿਹਦੇ ਵਿੱਚ ਮਿਡ ਡੇ ਮੀਲ ਦਾ ਜਿਹੜਾ ਉਹ ਬੱਚਿਆਂ ਲਈ ਸਮਾਨ ਆਉਂਦਾ ਉਹ ਵੀ ਮਤਲਬ ਕਿ ਰਾਸ਼ਨ ਖਰਾਬ ਹੋ ਗਿਆ ਔਰ ਕਿਸੇ ਸਮੇਂ ਵੀ ਇਹ ਮਤਲਬ ਕਿ ਜਿਹੜੀ ਧਰਮਸ਼ਾਲਾ ਉਹ ਡਿੱਗ ਸਕਦੀ ਆ। ਇਸੇ ਮਤਲਬ ਕਿ ਖਤਰੇ ਨੂੰ ਭਾਂਪਦਿਆਂ ਇਹਨਾਂ ਟੀਚਰ ਸਾਹਿਬਾਨਾਂ ਨੇ ਮਤਲਬ ਕਿ ਜਿਹੜਾ ਆਰਜੀ school ਇੱਥੇ ਗੁਰੂ ਘਰ ਦਾ ਮਤਲਬ ਕਿ ਇੱਕ ਲੰਗਰ ਹਾਲ ਹੈ ਉੱਥੇ ਚਲਾ ਰਹੇ ਨੇ। ਮੈਂ ਕਹਿੰਦਾ ਯਾਰ ਸਰਕਾਰ ਨਾਂ ਦੀ ਕਿਤੇ ਕੋਈ ਚੀਜ਼ ਨਹੀਂ ਹੈਗੀ ਗੀ। ਸਰਕਾਰ ਨੂੰ ਆਪਣੀ ਅੱਖਾਂ ਤੋਂ ਜਿਹੜੀ ਉਹ ਕਾਲੀ ਪੱਟੀ ਬੰਨੀ ਹੋਈ ਆ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਇੱਕ ਪਾਸੇ ਤਾਂ ਅਸੀਂ ਮਤਲਬ ਕਿ ਸਿੱਖਿਆ ਕ੍ਰਾਂਤੀ ਦੇ ਨਾਅਰੇ ਲਾ ਰਹੇ ਹਾਂ, ਦੂਜੇ ਪਾਸੇ 15 ਸਾਲ ਤੋਂ ਬੱਚੇ ਮਤਲਬ ਕਿ 250 ਧਰਮਸ਼ਾਲਾ 'ਚ ਪੜ੍ਹ ਰਹੇ ਨੇ। ਯਾਰ ਐਦੋਂ ਬੇਸ਼ਰਮੀ ਦੀ ਗੱਲ ਹੋਰ ਕੀ ਹੋ ਸਕਦੀ ਹੈ? ਇਹ ਸਰਕਾਰ ਨੂੰ ਨੀਂਦ ਤਿਆਗ ਕੇ ਇਹ ਜਿਹੜਾ ਸਲੱਮ ਏਰੀਆ ਮਾਨਸਾ ਦਾ, ਮਜ਼ਦੂਰਾਂ ਦੇ, ਐਸਸੀ ਭਾਈਚਾਰੇ ਦੇ, ਗਰੀਬਾਂ ਦਿਹਾੜੀਦਾਰਾਂ ਦੇ ਬੱਚੇ ਪੜ੍ਹਦੇ ਨੇ, school ਵੱਲ ਨਿਗਾਹ ਮਾਰਨੀ ਚਾਹੀਦੀ, ਉਹਨਾਂ ਬੱਚਿਆਂ ਨੂੰ ਜਲਦੀ ਤੋਂ ਜਲਦੀ ਕੋਈ school ਮੁਹੱਈਆ ਕਰਵਾ ਕੇ।
ਮਜ਼ਦੂਰ ਮੁਕਤੀ ਮੋਰਚਾ ਭੀਮ ਰਾਓ ਆਰਮੀ ਦੇ ਆਗੂ ਕਰਨੈਲ ਸਿੰਘ ਨੇ ਵੀ ਸਰਕਾਰਾਂ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਸਾਡੀਆਂ ਸਰਕਾਰਾਂ ਸਿੱਖਿਆ ਕ੍ਰਾਂਤੀ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਨੇ, ਪਰ ਮੌਜੂਦਾ ਹਾਲਤ ਦੇ ਵਿੱਚ ਨਾ ਪਿਛਲੀਆਂ ਸਰਕਾਰਾਂ ਨੇ ਤੇ ਨਾ ਮੌਜੂਦਾ ਸਰਕਾਰ ਨੇ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ।
ਸਾਡੀ ਮੰਗ ਹੈ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਭੀਮ ਆਰਮੀ ਵੱਲੋਂ ਕਿ ਪੰਜਾਬ ਦੀ ਸਰਕਾਰ ਵਾਰਡ ਨੰਬਰ 1 ਨਿਰਵੈਰ ਨਗਰ ਠੂਠਿਆਂ ਵਾਲੀ ਰੋਡ ਦੇ ਜਿਹੜੇ ਬੱਚੇ ਨੇ school ਦੇ ਵਿੱਚ ਪੜ੍ਹਦੇ ਨੇ, ਉਹਨਾਂ ਬੱਚਿਆਂ ਲਈ ਬਕਾਇਦਾ ਸਰਕਾਰੀ school ਦੀ ਬਿਲਡਿੰਗ ਦਾ ਪ੍ਰਬੰਧ ਕਰਵਾਵੇ ਤਾਂ ਕਿ ਵਾਕਈ ਸੱਚੀ ਮੁੱਚੀ ਜਵਾਕ school ਦੇ ਵਿੱਚ ਪੜ੍ਹਨ ਜਾਣ, ਨਾ ਕਿ ਕਿਸੇ ਧਰਮਸ਼ਾਲਾ ਦੇ ਵਿੱਚ ਪੜ੍ਹਨ ਜਾਣ। ਇਹੀ ਮੰਗ ਹੈ ਸਾਡੀ, ਨਵੀਂ ਬਿਲਡਿੰਗ ਦੀ ਪ੍ਰਬੰਧ ਕੀਤਾ ਜਾਵੇ, ਉੱਥੇ ਨਵੇਂ ਟੀਚਰ ਰੱਖੇ ਜਾਣ, ਪੂਰੇ ਟੀਚਰ ਹੋਣ ਬੱਚਿਆਂ ਦੀ ਜਿੰਨੀ ਗਿਣਤੀ ਹੈ, ਔਰ ਸਾਰਾ ਪ੍ਰਬੰਧ ਪੀਣ ਦਾ, ਹਰ ਪਾਣੀ ਦਾ ਹੋਵੇ ਤਾਂ ਕਿ ਲੱਗੇ ਵੀ ਹਾਂ ਸੱਚੀ ਮੁੱਚੀ ਇਹ ਜਵਾਕ school ਦੇ ਵਿੱਚ ਪੜ੍ਹਦੇ ਨੇ।
ਉਧਰ ਇਸ ਮਾਮਲੇ ਦੇ ਬਾਰੇ ਜਦੋਂ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਮੰਜੂ ਬਾਲਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਰਾ ਮਾਮਲਾ ਵਿਭਾਗ ਦੇ ਧਿਆਨ ਦੇ ਵਿੱਚ ਹੈ।
ਦੀ ਜਿਹੜੀ ਬਿਲਡਿੰਗ ਧਰਮਸ਼ਾਲਾ 'ਚ ਉਹ school ਚੱਲ ਰਿਹਾ, ਉਹ ਅਨਸੇਫ ਹੋ ਗਈ ਬਰਸਾਤਾਂ 'ਚ, ਇਸ ਲਈ ਹਾਲ ਦੀ ਘੜੀ ਚਲਾਇਆ ਜਾ ਰਿਹਾ। ਉਹਦੀ ਜਿਹੜੀ ਪ੍ਰਪੋਜ਼ਲ ਹੈ ਡੀਸੀ ਮੈਮ ਨੂੰ ਬਣਾ ਕੇ ਭੇਜੀ ਹੋਈ ਹੈ ਤੇ ਉਹਦੇ ਲਈ ਅਸੀਂ ਲੈਂਡ ਵੀ ਐਕਵਾਇਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਭਾਗ ਦੇ ਧਿਆਨ 'ਚ ਹੈ ਜੀ ਇਹ ਸਾਰੀ।
ਮੈਮ, ਕਿੰਨੇ ਬੱਚੇ, ਕਿੰਨੇ ਟੀਚਰ ਹੈਗੇ ਜੀ, ਕਿਸ ਕਿਸ ਜਗ੍ਹਾ ਤੋਂ school ਚ?
ਸਰ, 217 ਬੱਚੇ ਹੈ ਜੀ ਉਹਨਾਂ ਕੋਲੇ। ਤਾਂ ਉਹ ਗੁਰਦੁਆਰਾ ਸਾਹਿਬ 'ਚ ਇੱਕ ਵਾਰੀ ਹਾਲ ਦੀ ਘੜੀ ਬਿਠਾਏ ਗਏ, ਐਸਐਮਸੀ ਦੀ ਸਹਿਮਤੀ ਨਾਲ ਹੀ ਬਿਠਾਏ ਗਏ ਹੈ।
ਮੈਮ, ਉਹ ਏਰੀਏ ਦੇ ਲੋਕ ਕਹਿ ਰਹੇ ਨੇ ਵੀ ਉਹ ਜਿਹੜੀ ਉਹਨਾਂ ਨੂੰ ਸਮੱਸਿਆ ਆ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਭੋਗ ਪਾਏ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ school ਜਿਹੜਾ ਅਲੱਗ ਤੌਰ ਤੇ ਦਿੱਤਾ, ਇਸ ਲਈ ਸਰਕਾਰ ਨੂੰ ਭੇਜਿਆ ਗਿਆ ਜੀ?
ਹਾਂਜੀ ਸਰ, ਲਿਖ ਕੇ ਭੇਜਿਆ ਗਿਆ ਹੈ। 2 ਕਿੱਲੇ ਜਿਹੜੀ ਹੈ, 2 ਏਕੜ ਜਗ੍ਹਾ ਅਸੀਂ ਅਕਵਾਇਰ ਕਰਨ ਦੀ ਪ੍ਰਪੋਜ਼ਲ ਵੀ ਭੇਜੀ ਹੈ ਤੇ ਨਾਲ ਨਾਲ ਅਸੀਂ ਉਹ ਧਰਮਸ਼ਾਲਾ ਨੂੰ ਵੀ ਜਿਹੜਾ ਹੈ ਇੱਕ ਵਾਰੀ ਸੁਰੱਖਿਅਤ ਬਣਾਉਣ ਲਈ ਛੱਤਾਂ ਦੀ ਮੁਰੰਮਤ ਲਈ ਵੀ ਕਾਰਵਾਈ ਪਾਈ ਹੋਈ ਹੈ। ਡੀਸੀ ਮੈਮ ਵੱਲੋਂ ਵੀ ਉਹਦੀ ਜਿਹੜੀ ਹੈ ਐਸਡੀਐਮ ਸਾਹਿਬ ਨੂੰ ਮਾਰਕ ਕਰਕੇ ਭੇਜ ਦਿੱਤੀ ਗਈ ਹੈ, ਜਲਦੀ ਹੱਲ ਹੋ ਜਾਏਗਾ ਉਹ।
ਇਸ ਸਾਰੇ ਮਾਮਲੇ ਤੋਂ ਬਾਅਦ ਕਈ ਤਰ੍ਹਾਂ ਦੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਆਖਰਕਾਰ ਲੰਬੇ ਸਮੇਂ ਤੋਂ ਇਸ school ਦੇ ਵੱਲ ਕਿਸੇ ਨੇ ਧਿਆਨ ਕਿਉਂ ਨਹੀਂ ਦਿੱਤਾ ਤੇ ਹੁਣ ਕਦੋਂ ਇਹਨਾਂ ਬੱਚਿਆਂ ਨੂੰ school ਲਈ ਪੱਕੀ ਬਿਲਡਿੰਗ ਮਿਲੇਗੀ? ਕਿ ਸਿੱਖਿਆ ਮੰਤਰੀ ਅਤੇ ਮੁੱਖ ਮੰਤਰੀ ਇਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਲੈਣਗੇ ਅਤੇ ਕਦੋਂ ਇਹਨਾਂ ਬੱਚਿਆਂ ਦਾ ਭਵਿੱਖ ਉਜਵਲ ਹੋਵੇਗਾ ਤੇ ਇਹ ਵੀ ਆਮ ਬੱਚਿਆਂ ਦੇ ਵਾਂਗ school ਜਾਣਗੇ? ਇਹਨਾਂ ਸਵਾਲਾਂ ਦਾ ਜਵਾਬ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੇਵੇਗਾ। ਮਾਨਸਾ ਤੋਂ ਕੁਲਦੀਪ ਸਿੰਘ ਦੀ ਰਿਪੋਰਟ, ETV Bharat.